ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਤੇ ਪਹੁੰਚ ਕੇ ਤਨ ਮਨ ਧਨ ਕਰਕੇ ਹਾਜ਼ਰੀ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਹੁਣ ਸਮਾਂ ਹੋਇਆ ਸਭ ਸੈ ਉਪਰ ਗੁਰ ਸ਼ਬਦ ਵਿਚਾਰ, ਹੁਰ ਕਥਨੀ ਬਦੂ ਨਾ ਸਗਲੀ ਛਾਰ। ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ।
ਲੱਥਾ।
ਨੌਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਅਨੰਨ ਸਿੱਖ ਭਾਈ ਮਤੀ ਦਾਸ, ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸੰਬੰਧਿਤ ਕਥਾ ਵਿਚਾਰਾਂ ਇਸ ਗੁਰੂ ਦਰਬਾਰ ਤੋਂ ਹੁੰਦੀਆਂ ਪਈਆਂ ਨੇ। ਸੋ ਆਪ ਸੰਗਤਾਂ ਬਹੁਤ ਹੀ ਪ੍ਰੇਮ ਸਤਿਕਾਰ ਦੇ ਨਾਲ ਹਾਜ਼ਰੀਆਂ ਭਰ ਰਹੇ ਹੋ। ਆਓ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਰਸਨਾ ਕਰੀਏ ਪਵਿੱਤਰ ਫਤਿਹ ਦੀ ਪਾਈਏ ਸਾਂਝ। ਸਾਰੀ ਸੰਗਤ ਪ੍ਰੇਮ ਸਤਿਕਾਰ ਦੇ ਨਾਲ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਸੈਂਤੀਵਾਂ ਸ਼ਲੋਕ ਜਿਹਦੀ ਵਿਚਾਰ ਆਪਾਂ ਸ਼ੁਰੂ ਕਰਨ ਲੱਗੇ ਹਾਂ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਨੂੰ ਆਪਾਂ ਪੜ੍ਹ ਲਈਏ। ਸਤਿਗੁਰੂ ਉਪਦੇਸ਼ ਕਰਦੇ ਨੇ, ਕਰਨਾ ਹੋਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ।
ਅੰਧ
ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ।
ਅੰਧ
ਕਰਨਾ ਹੋਤੋ ਸੋ, ਜਦੋਂ ਕੁਝ ਕਰਨ ਦਾ ਸਮਾਂ ਸੀ, ਕੁਝ ਕਰਨਾ ਸੀਗਾ। ਪਹਿਲਾਂ ਤਾਂ ਇੱਥੇ ਇੱਕ ਰਮਜ ਆ ਵੀ ਕੁਝ ਕਰਨ ਵਾਸਤੇ ਭੇਜਿਆ ਸੀ ਸਾਨੂੰ, ਉਹ ਕਰਿਆ ਨਹੀਂ। ਪਹਿਲੀ ਗਲਤੀ ਤਾਂ ਇੱਥੇ ਕਰਦੀ ਵੀ ਉਹ ਕੰਮ ਜਿਹੜਾ ਸਤਿਗੁਰੂ ਨੇ, ਉਸ ਅਕਾਲ ਪੁਰਖ ਨੇ ਸਾਨੂੰ ਜਿਸ ਕੰਮ ਵਾਸਤੇ ਭੇਜਿਆ ਸੀ, ਜਿਹਨੂੰ ਆਪਾਂ ਪੜ੍ਹਦੇ ਹਾਂ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ।
ਲੈਣ ਰੈਣ।
ਇਹ ਜ਼ਿੰਦਗੀ ਰੂਪੀ ਰੈਣ ਰਾਤ ਆ ਜਿਹੜੀ, ਜਿਹਦੇ ਚਾਰ ਪੜਾਅ ਆਪਾਂ ਕੱਲ੍ਹ ਵੀ ਵਿਚਾਰੇ ਸੀ ਪੈਰਾਂ ਦੇ ਹੇਠ, ਸਰਲੇਖ ਹੇਠ। ਸੋ ਸਤਿਗੁਰ ਕਹਿੰਦੇ ਕੁਝ ਕਰਨ ਵਾਸਤੇ ਆਇਆ ਸੀ ਬੰਦਿਆਂ ਤੋਂ, ਕਰਿਆ ਨਹੀਂ। ਕਰਨਾ ਤਾਂ ਸੋ ਨਾ ਕੀਓ। ਫਿਰ ਉਹ ਕਰਨ ਵਾਸਤੇ ਤੈਨੂੰ ਮਨੁੱਖਾ ਜਨਮ ਮਿਲਿਆ ਸੀ, ਸਮਾਂ ਦਾ ਭਾਵ ਮਨੁੱਖਾ ਜਨਮ ਤੈਂ ਕੀਤਾ ਨਹੀਂ। ਕਿਉਂ ਨਹੀਂ ਕੀਤਾ? ਪਰਿਓ ਲੋਭ ਕੈ ਫੰਦ, ਲੋਭ ਦੀ ਫਾਹੀ ਵਿੱਚ ਫਸਾ ਰਿਹਾ, ਲੋਭ ਦੀਆਂ ਲਹਿਰਾਂ ਦੇ ਵਿੱਚ ਫਸ ਗਿਆ, ਲੋਭੀ ਬਣ ਗਿਆ, ਤੂੰ ਲਾਲਚੀ ਹੋ ਗਿਆ।
ਕਾਹਦਾ? ਪਦਾਰਥਾਂ ਦਾ, ਮਾਇਆ ਦਾ। ਇੰਨਾ ਲਾਲਚੀ ਹੋ ਗਿਆ ਕਿ ਤੂੰ ਉਸ ਜਾਲ ਦੇ ਵਿੱਚ ਹੀ ਫਸ ਗਿਆ। ਫਸਣਾ ਨਹੀਂ ਸੀ, ਰਹਿਣਾ ਵਿੱਚ ਹੀ ਸੀ, ਸੰਸਾਰ ਦੇ ਵਿੱਚ ਹੀ ਰਹਿਣਾ ਹੁੰਦਾ ਹੈ ਸੀ, ਮਾਇਆ ਦੇ ਵਿੱਚ ਹੀ ਰਹਿਣਾ, ਮਾਇਆ ਵਿੱਚ ਰਹਿ ਕੇ ਹੀ ਪਰਮਾਤਮਾ ਨੂੰ ਪਾਉਣਾ ਹੈ। ਅੰਜਨ ਮੈਂ ਨਿਰੰਜਨ ਪਾਈਐ। ਗੁਰਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ।
ਪਾਇਆ।
ਮਾਇਆ ਸੰਸਾਰ ਵਿੱਚ ਰਹਿ ਕੇ ਤੂੰ ਇਸ ਲੋਭ ਦੀ ਫਾਹੀ ਵਿੱਚ ਫਸ ਗਿਆ ਭਾਈ, ਲੋਭ ਦੇ ਜਾਲ ਵਿੱਚ ਫਸ ਗਿਆ। ਇਸ ਕਰਕੇ ਤੂੰ ਜੋ ਕੁਝ ਕਰਨਾ ਸੀ ਪਹਿਲਾਂ ਤਾਂ ਉਹ ਤੂੰ ਭੁੱਲ ਗਿਆ, ਫਿਰ ਸਮਾਂ ਤੇਰਾ ਬਰਬਾਦ ਹੋਇਆ, ਉਹ ਸਮਾਂ ਕਰਨ ਦਾ ਸੀਗਾ। ਧਿਆਨ ਰੱਖਿਓ, ਫਸਲ ਬੀਜੀ ਹੋਵੇ, ਵੱਤ ਹੋਵੇ ਤੇ ਵੱਤ ਲੰਘ ਜਾਵੇ ਤੇ ਫੇਰ ਫਸਲ ਬੀਜਣ ਦਾ ਬੀਜ ਬੀਜੀਏ ਤੇ ਕਰੁੱਤਾ ਬੀਜ ਜੰਮੈ ਨਹੀਂ, ਹਨਾ। ਰੁੱਤ ਤੋਂ ਉਲਟ ਬੀਜ ਬੀਜਦੀ ਏ ਜਾਂ ਵੱਤ ਲੰਘ ਜਾਵੇ, ਫਸਲ ਨੂੰ ਪਾਣੀ ਲਾਉਣਾ, ਤੇ ਜਦੋਂ ਪਾਣੀ ਲਾਉਣ ਦਾ ਸਮਾਂ ਸੀ, ਪਾਣੀ ਦਾ ਸਮਾਂ ਜਿਹੜਾ ਉਹ ਲੰਘ ਗਿਆ ਤੇ ਇੰਨੇ ਨੂੰ ਕੀ ਹੋ ਗਿਆ, ਫਸਲ ਸੁੱਕ ਗਈ, ਫਿਰ ਪਾਣੀ ਲਾਉਂਦਾ ਫਿਰਦਾ। ਬਸ ਸਮਝ ਗਏ ਨਾ ਹੁਣ ਆਪਾਂ ਵੀ ਕਰਨਾ ਹੋ ਤੋ ਸੋ ਨਾ ਕੀਏ। ਜਦੋਂ ਸਮਾਂ ਸੀ ਤੇਰੇ ਕੋਲੇ ਕਰਨ ਦਾ ਭਾਈ, ਉਦੋਂ ਤੂੰ ਕਰਿਆ ਨਹੀਂ ਹੈ, ਕੀਤਾ ਨਹੀਂ ਕੁਝ ਤਾਂ। ਉਦੋਂ ਲੋਭ ਦੇ ਵਿੱਚ, ਭਾਵ ਕੀ ਹੈ, ਦੁਨੀਆ ਦੇ ਰੰਗ ਤਮਾਸ਼ਿਆਂ ਵਿੱਚ ਫਸ ਗਿਆ ਤੂੰ, ਲੋਭ ਵਿੱਚ ਫਸ ਗਿਆ। ਨਾਨਕ, ਗੁਰੂ ਨਾਨਕ ਪਾਤਸ਼ਾਹ ਜੀ ਨੌਵੇਂ ਪਾਤਸ਼ਾਹ ਕਹਿੰਦੇ ਨੇ, ਸਮਿਓ ਰਮ ਗਿਆ, ਉਹ ਸਮਾਂ ਰਮ ਗਿਆ ਭਾਈ, ਹੁਣ ਲੰਘ ਗਿਆ ਤੇਰਾ। ਪੌੜੀ ਛੁਟਕੀ ਫਿਰ ਹਾਥ ਨਾ ਆਵੈ, ਅਹਿਲਾ ਜਨਮ ਗਵਾਇਆ।
ਗਵਾਇਆ।
ਲੰਘ ਗਿਆ ਹੁਣ, ਹੁਣ ਪਛਤਾਉਂਦਾ ਫਿਰ ਇਹ ਬੁਢੇਪੇ ਵਿੱਚ ਆ ਕੇ ਪਛਤਾਉਂਦਾ। ਫਿਰ ਅਬ ਕਿਉਂ ਰੋਵਤ? ਪਾਤਸ਼ਾਹ ਕਹਿੰਦੇ ਭਾਈ ਹੁਣ ਰੋਣ ਦਾ ਤਾਂ ਕੋਈ ਫਾਇਦਾ ਨਹੀਂ। ਦੇਖੋ ਉਦੋਂ ਸਮਾਂ ਨਹੀਂ ਸੰਭਾਲਿਆ, ਉਦੋਂ ਤੈਨੂੰ ਜਿਹੜੇ ਕੰਮ ਵਾਸਤੇ ਭੇਜਿਆ ਸੀ ਤੈਂ ਉਹ ਕੀਤਾ ਨਹੀਂ, ਤੇ ਹੁਣ ਰੋ ਨਾ, ਹੁਣ ਪਛਤਾਉਣ ਦੇ ਵਿੱਚੋਂ ਕੋਈ ਧਿਆਨ ਰੱਖ, ਕੁਝ ਨਹੀਂ ਮਿਲਣਾ। ਤੈਨੂੰ ਉਦੋਂ ਕਿਹਾ ਸੀ ਜਬ ਲਗ ਜਰਾ ਰੋਗ ਨਹੀਂ ਆਇਆ, ਉਸ ਤੋਂ ਪਹਿਲਾਂ ਤੈਨੂੰ ਕਿਹਾ ਸੀ ਵੀ ਆਹ ਕੰਮ ਕਰ ਲੈ, ਆਹ ਕੁਝ ਨੇ ਆਉਣਾ ਹੈ ਤੇਰੇ ਤੇ। ਕੀ ਕਿਹਾ ਸੀ? ਭਜੋ ਗੋਬਿੰਦ ਭੂਲ ਮਤ ਜਾਓ। ਇਹ ਇਹ ਕੁਝ ਕਰਨਾ ਸੀ। ਇਹਦੇ ਕਰਨ ਵਾਸਤੇ ਤੈਨੂੰ ਮੈਂ ਇਹ ਵੀ ਕਿਹਾ ਸੀ ਵੀ ਅੱਗੇ ਸਮਾਂ ਜਿਹੜਾ ਘਾਟੀਆਂ ਭਾਈ ਔਖੀਆਂ ਨੇ, ਕੀ ਕਿਹਾ ਸੀ? ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨੀ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ। ਬਾਣੀ ਦਾ ਭਾਵ ਇੱਥੇ ਬੋਲ ਆ ਰਸਨਾ ਨੇ ਜਿਹੜੇ ਬੋਲ ਬੋਲਣੇ ਸੀ, ਉਸ ਤੇਰੇ ਕੋਲੇ ਜਵਾਨੀ ਸੀਗੀ, ਸਮਾਂ ਸੀਗਾ, ਤੂੰ ਸਭ ਕੁਝ ਕਰ ਸਕਦਾ ਸੀ, ਪਾਵਰ ਸੀ ਨਾ ਤੇਰੇ 'ਚ, ਪਾਵਰ ਸੀ, ਤੂੰ ਇਹ ਕੁਝ ਕਰ ਸਕਦਾ ਸੀ। ਤੈਨੂੰ ਪਤਾ ਮੂਹਰੇ ਅੱਗੇ ਕੀ ਹੈ, ਬੁਢੇਪਾ ਆਉਣਾ ਹੈ, ਕਿਉਂਕਿ ਤੇਰਾ ਸਰੀਰ ਹੈ ਬੁਢੇਪੇ ਦੇ ਨਾਲ ਉਹਨੇ ਵੀ ਕਮਜ਼ੋਰ ਹੋਣਾ ਨਾਲ ਨਾਲ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਉਸ ਤੋਂ ਪਹਿਲਾਂ ਪਹਿਲਾਂ ਇਹ ਕੰਮ ਕਰਨਾ ਸੀ, ਕਰਨਾ ਹੋ ਤੋ ਸੋ ਨਾ ਕੀਓ, ਕਰੇ ਨਹੀਂ ਤੈਂ। ਪਾਤਸ਼ਾਹ ਜੀ ਨੇ ਇਹ ਵੀ ਕਿਹਾ ਸੀ, ਕਹਿੰਦਾ ਸੀ ਫਿਰ ਮੈਂ ਬਹਾਨਾ ਲਾਉਂਦਾ ਬੰਦਾ ਵੀ ਚਲ ਕੋਈ ਨਾ ਅੱਗੇ ਕਰ ਲਾਂਗੇ, ਥੋੜ੍ਹਾ ਜਿਹਾ ਹੋਰ ਹੋ ਜਾਂਦੇ, ਹੈ ਨਾ। ਅਬ ਨਾ ਭਜੈ ਭਜਸ ਕਬ ਭਾਈ, ਆਵੈ ਕਾਲ ਨਾ ਭਜਿਆ ਜਾਈ। ਜਦੋਂ ਸਮਾਂ ਤੇ ਮੌਤ ਹੀ ਨੇੜੇ ਆ ਗਈ ਆ ਗਈ ਹੈ ਨਾ, ਤੇ ਫਿਰ ਤਾਂ ਕੁਝ ਨਹੀਂ ਬਣਦਾ ਹੁੰਦਾ। ਉਸ ਤੋਂ ਪਹਿਲਾਂ ਪਹਿਲਾਂ ਜੋ ਕੁਛ ਕਰੈ ਸੋਈ ਅਵਸਾਰ, ਜੋ ਕੁਝ ਕਰਨਾ ਹੁਣ ਤੂੰ ਚੰਗਾ ਕਰ, ਫਿਰ ਪਛਤਾਵੋ ਨਾ ਪਾਵੋ ਪਾਰ, ਫਿਰ ਪਛਤਾਵੇਂਗਾ, ਪਾਰ ਨਹੀਂ ਲੰਘਿਆ ਜਾਣਾ, ਡੁੱਬ ਜਾਵਾਂਗੇ। ਕਾਹਦੇ ਵਿੱਚ? ਆ ਜਿਹੜੀ ਵਿੱਚ ਫਸ ਕੇ ਅਸੀਂ ਕਰਨਾ ਹੋ ਤੋ ਸੋ ਨਾ ਕੀਓ। ਉਹ ਕੀ ਸੀ? ਲੋਭ। ਬੰਦਾ ਲੋਭ ਹੈ। ਹੁਣ ਲੋਭ ਕੀ ਹੁੰਦਾ ਹੈ? ਲੋਭ ਇੱਕ ਬਿਰਤੀ ਹੈ ਭਾਈ। ਅਸੀਂ ਆਪਣਾ ਕੰਮ ਕਰਨਾ, ਮਿਹਨਤ ਕਰਨੀ ਹੈ ਪੂਰੀ ਖੁਸ਼ਹਾਲੀ ਨਾਲ, ਹਨਾ, ਇਹ ਲੋਭ ਨਹੀਂ ਹੈ। ਬੰਦਾ ਕਹਿੰਦਾ ਸਾਰੀ ਦਿਨ ਆਪਦੇ ਕੰਮ ਤੇ ਲੱਗਿਆ ਰਹਿੰਦਾ, ਇਹ ਲੋਭੀ ਬੰਦਾ। ਨਹੀਂ ਨਹੀਂ, ਇਹ ਪਰਿਭਾਸ਼ਾ ਨਹੀਂ ਲੋਭ ਦੀ। ਬੰਦਾ ਧਰਮ ਦੀ ਕਿਰਤ ਕਰਦਾ, ਸਾਰਾ ਦਿਨ ਕਰਦਾ, ਕੋਈ ਗੱਲ ਨਹੀਂ ਭਾਈ, ਕਰਨੀ ਚਾਹੀਦੀ ਆ। ਆਪਾਂ ਕਹਿੰਦਾ ਭੱਜਿਆ ਦੌੜਾ, ਵੀ ਪਰਿਵਾਰ ਵੀ ਪਾਲਣਾ, ਸੰਸਾਰ ਵਿੱਚ ਰਹਿਣਾ, ਲੋੜਾਂ ਪੂਰੀਆਂ ਕਰਨ ਵਾਸਤੇ ਮਾਇਆ ਦੀ ਜ਼ਰੂਰਤ ਹੈ, ਭੱਜ ਦੌੜ ਕਰਨੀ ਹੈ। ਪਰ ਲੋਭ ਦੀ ਪਰਿਭਾਸ਼ਾ ਇਹ ਨਹੀਂ ਵੀ ਸਾਰਾ ਦਿਨ ਕੰਮ ਕਰੀ ਜੋ ਬੰਦਾ ਲੋਭੀ ਹੋ ਗਿਆ। ਲੋਭ ਦੀ ਪਰਿਭਾਸ਼ਾ ਇਹ ਹੈ ਵੀ ਪਰਾਏ ਵੱਲ ਧੱਕਣਾ, ਵੀ ਉਹਦੇ ਕੋਲੇ ਹੈ ਜਿਹੜਾ ਉਹ ਵੀ ਮੇਰੇ ਕੋਲੇ ਆ ਜੇ ਕਿਸੇ ਨਾ ਕਿਸੇ ਰੂਪ ਤੋਂ। ਜੋ ਉਹਦੇ ਕੋਲੇ ਹੈ ਕਿਸੇ ਵੀ ਰੂਪ 'ਚ, ਭਾਵੇਂ ਉਹ ਕੋਈ ਛੋਟੀ ਕੋਈ ਵਸਤੂ ਹੈ, ਭਾਵੇਂ ਕੋਈ ਮਾਇਆ ਹੈ, ਭਾਵੇਂ ਕੋਈ ਗੱਡੀ ਹੈ, ਭਾਵੇਂ ਕੋਈ ਕੋਠੀ ਹੈ, ਕਿਸੇ ਵੱਲ ਦੇਖ ਕੇ ਕਹਿਣਾ ਵੀ ਉਹਦਾ ਧੱਕੇ ਨਾਲ ਜ਼ਬਰਦਸਤੀ ਜਾਂ ਬੇਈਮਾਨੀ ਕਰਕੇ ਜਾਂ ਕਿਤੇ ਵੀ ਉਹਦੇ ਨਾਲ ਧੱਕਾ ਕਰਕੇ ਲੈ ਲੈਣਾ, ਇਹ ਲੋਭ ਹੈ। ਸਮਝ ਗਏ ਹੁਣ ਆਪਾਂ? ਇਹ ਲੋਭ ਹੈ। ਕਿਸੇ ਦੀ ਵਸਤੂ ਧੱਕੇ ਨਾਲ ਜਾਂ ਬੇਈਮਾਨੀ ਨਾਲ ਕਿਸੇ ਵੀ ਤਰੀਕੇ ਦੇ ਨਾਲ ਵੀ ਮੇਰੇ ਕੋਲੇ ਆ ਜਾਵੇ, ਬਸ ਉਹਦੇ ਵਾਸਤੇ ਕੁਝ ਵੀ ਕਰਨਾ ਪਵੇ ਤੇ ਬੰਦਾ ਕਰਦਾ ਵੀ ਹੈ, ਤੇ ਦਿੱਤੇ ਹੋਏ ਤੇ ਸਬਰ ਨਹੀਂ ਕਰਦਾ, ਰੱਬ ਦੇ ਦਿੱਤੇ ਹੋਏ ਤੇ ਸੰਤੋਖ ਨਹੀਂ ਹੈ ਅੰਦਰ, ਲੋਭ ਦੇ ਵਿੱਚ ਫਸ ਗਿਆ।
ਲੋਭ ਦੇ ਵਿੱਚ। ਹੁਣ ਲੋਭੀ ਬੰਦਾ ਜਦੋਂ ਇਹੋ ਜਿਹਾ ਕੰਮ ਕਰਦਾ ਹੈ ਵੀ ਧੱਕੇ ਨਾਲ ਕਿਸੇ ਵਸਤੂ ਨੂੰ ਪ੍ਰਾਪਤ ਕਰਦਾ ਹੈ, ਕਿਸੇ ਨੂੰ ਵੀ, ਹੈ ਨਾ, ਕਿਸੇ ਵੀ ਰੂਪ ਵਿੱਚ ਵਸਤੂ ਹੋ ਸਕਦੀ ਹੈ, ਫਿਰ ਇਹੋ ਜਿਹਾ ਬੰਦਾ ਧਿਆਨ ਰੱਖੋ, ਲੋਭੀ ਬੰਦਿਆਂ ਨੂੰ ਪਾਤਸ਼ਾਹ ਕਹਿੰਦੇ ਬੰਦਾ ਹਲਕ ਜਾਂਦਾ। ਫਿਰ ਹਲਕਿਆ ਹੋਇਆ ਕੁੱਤਾ ਫਿਰ ਭਾਈ ਧਿਆਨ ਰੱਖਿਓ, ਫਿਰ ਉਹਨੂੰ ਤਾਂ ਫਿਰ ਕੀ ਕਰਨਾ ਪੈਂਦਾ, ਭਜਾਉਣਾ ਹੀ ਪੈਂਦਾ ਨਾ। ਉਹ ਹਲਕਿਆ ਹੋਇਆ ਕਿਉਂ ਫਿਰ ਕੱਲ੍ਹ ਨੂੰ ਆਪਦਿਆਂ ਨੂੰ ਵੀ ਵੱਢਦਾ। ਹਲਕੇ ਹੋਏ ਨੂੰ ਇਹ ਪਛਾਣ ਥੋੜ੍ਹਾ ਹੁੰਦੀ ਹੈ ਵੀ ਇਹ ਮੇਰਾ। ਜਦੋਂ ਹਲਕੀ ਗਿਆ ਉਹਨੇ ਆਪਦਿਆਂ ਨੂੰ ਵੀ ਵੱਢਣਾ, ਆਪਦਿਆਂ ਨੂੰ ਵੀ। ਹੇ ਲੋਭਾ ਲੰਪਟ ਸੰਗ ਸਿਰ ਮੋਰ ਹੈ, ਅਨਕ ਕਲੋਲ ਲਹਿਰੀ ਕਲੋਲ ਤੇ। ਹੁਣ ਕੀ ਇਹ ਲੋਭ ਨੂੰ ਪਾਤਸ਼ਾਹ ਕਹਿੰਦੇ, ਇਹ ਲੋਭਾ ਤੂੰ ਬਹੁਤ ਤੇਰੇ 'ਚ ਪਾਵਰ ਹੈ। ਜਿਹੜਾ ਬੰਦਾ ਤੇਰੇ ਜਾਲ ਵਿੱਚ ਫਸ ਜਾਂਦਾ ਨਾ, ਉਹ ਕਿਸੇ ਨੂੰ ਨਹੀਂ ਛੱਡਦਾ, ਨਾ ਉਹ ਸਕਿਆਂ ਨੂੰ ਛੱਡੇ, ਨਾ ਮਿੱਤਰ ਨੂੰ ਛੱਡੇ, ਨਾ ਭੈਣ ਭਰਾ ਨੂੰ, ਨਾ ਮਾਤਾ ਪਿਤਾ ਨੂੰ, ਵੱਡੇ ਵੱਡਿਆਂ ਨਾਲ ਧੋਖਾ ਕਰ ਜਾਂਦਾ, ਧੋਖਾ ਕਰ ਜਾਂਦਾ। ਨਚ ਮਿੱਤਰੰ ਨਚ ਇਸ਼ਟੰ ਨਚ ਮਾਤ ਪਿਤਾ ਤਬ ਲੱਜਿਆ। ਇੱਥੋਂ ਤੱਕ ਕਿ ਮਾਤਾ ਪਿਤਾ ਦਾ ਵੀ ਕਤਲ ਕਰ ਦਿੰਦਾ, ਭੈਣ ਭਰਾ ਦਾ ਕਤਲ ਕਰ ਦਿੰਦੀ ਹੈ, ਭਰਾ ਭੈਣ ਦਾ ਕਤਲ, ਪੁੱਤ ਪਿਓ ਦਾ, ਮਾਂ ਦਾ ਕਤਲ। ਕਾਹਦੇ ਪਿੱਛੇ? ਲੋਭ ਵਿੱਚ ਫਸ ਕੇ। ਇੰਨੀ ਪਾਵਰ ਹੈ ਲੋਭ ਦੇ ਵਿੱਚ, ਇਹਨੂੰ ਲੱਜਿਆ ਨੂੰ ਸ਼ਰਮ ਹੀ ਨਹੀਂ ਆਉਂਦੀ। ਜਦੋਂ ਤੇਰੇ ਨਾਲ ਰਲ ਜਾਂਦਾ, ਜਦੋਂ ਤੇਰੇ ਜਾਲ 'ਚ ਫਸ ਜਾਂਦੀ, ਸ਼ਰਮ ਨਹੀਂ ਆਉਂਦੀ ਇਹਨੂੰ ਵੀ ਆ ਮੇਰਾ ਪਿਤਾ, ਮੈਂ ਕਿਹਦੇ ਪਿੱਛੇ ਇਹਦਾ ਕਤਲ ਕਰਦਾ ਪਿਆ। ਲੋਭ ਵਿੱਚ ਰਹੇ, ਧੱਕੇ ਨਾਲ ਕਿਸੇ ਤੋਂ ਲੈ ਲੈਣਾ, ਇਹਨੂੰ ਲੱਜ ਸ਼ਰਮ ਨਹੀਂ ਆਉਂਦੀ। ਸਤਿਗੁਰ ਕਹਿੰਦੇ ਇਹ ਕਿਸੇ ਨੂੰ ਨਹੀਂ ਛੱਡਦਾ, ਫਿਰ ਹਲਕ ਜਾਂਦਾ ਹੈ। ਹਲਕਿਆ ਹੋਇਆ ਕੁੱਤਾ ਫਿਰ ਭਾਈ ਮਾਰਨਾ ਪੈਂਦਾ ਹੈ, ਕਿਉਂਕਿ ਵੱਢਦਾ ਫਿਰ ਉਹ ਕਿਸੇ ਨੂੰ ਨਹੀਂ ਪਛਾਣਦਾ। ਸਤਿਗੁਰ ਕਹਿੰਦੇ ਇਹ ਇੱਕ ਬਿਰਤੀ ਦਾ ਨਾਂ ਹੈ, ਇਹ ਕੋਈ ਜ਼ਰੂਰੀ ਨਹੀਂ ਵੀ ਇਹ ਮੰਗਤਿਆਂ 'ਚ ਵੀ ਆ ਜਾਂਦੀ ਹੈ, ਇਹ ਗਰੀਬ 'ਚ ਵੀ ਆ ਜਾਂਦੀ ਹੁੰਦੀ ਹੈ। ਕਈ ਵਾਰ ਆਪਾਂ ਕਹਿੰਦੇ ਹਾਂ ਨਾ ਵੀ ਗਰੀਬ ਬੰਦੇ 'ਚ ਲੋਭ ਕਿਵੇਂ ਆ ਜਾਊ, ਵੀ ਉਹਦੇ ਕੋਲ ਤਾਂ ਕੁਛ ਹੈ ਹੀ ਨਹੀਂ। ਨਹੀਂ ਨਹੀਂ, ਉਹ ਲੋਭ ਵਿੱਚ ਆ ਕੇ ਕਿਸੇ ਦਾ ਕਤਲ ਕਰ ਦਿੰਦਾ ਵੀ ਆਹ ਕੁਝ ਮੇਰੇ 'ਚ ਮੈਨੂੰ ਮਿਲ ਜਾਵੇ। ਆਹ ਦੇਖੋ ਹੁਣ ਜਿਹੜੇ ਆਪਾਂ ਘਰਾਂ ਦੇ ਵਿੱਚ ਆ ਜਿਹੜੇ ਦੇਖੋ ਲਾਈਵ ਚੱਲਦਾ ਭਾਵੇਂ ਆਪਣਾ ਰਿਕਾਰਡਿੰਗ ਆ ਭਈਏ ਰੱਖਦੇ ਆ, ਇਹ ਹੁੰਦੇ ਤਾਂ ਗਰੀਬ ਹੀ ਨੇ ਨਾ, ਕੀ ਹੁੰਦਾ ਇਹਨਾਂ ਕੋਲੇ? ਕੁਛ ਨਹੀਂ ਹੁੰਦਾ ਨਾ, ਪਰ ਲੋਭ ਆ ਗਿਆ, ਦੇਖ ਲਿਆ ਵੀ ਪੈਸਾ ਹੈ, ਇਹ ਮਾਂ ਪਿਓ ਆ ਇਕੱਠੇ ਨੇ, ਇਕੱਲੇ ਨੇ, ਬਾਕੀ ਬਾਹਰ ਹੈ, ਕਤਲ ਕਰ ਦਿੰਦੇ ਆ। ਕਾਹਦੇ ਕਰਕੇ? ਲੋਭ ਕਰਕੇ। ਤੁਸੀਂ ਆਖੋਗੇ ਗਰੀਬ ਵਿੱਚ ਲੋਭ ਕਿਉਂ ਨਹੀਂ ਆ ਜਾਂਦਾ? ਗਰੀਬ ਬੰਦਾ ਕਤਲ ਕਰਕੇ ਲੋਭ ਆਪਣਾ ਪੂਰਾ ਕਰ ਲੈਂਦਾ, ਹਲਕ ਤਾਂ ਉੱਥੇ ਹੀ ਹੈ। ਵੱਡੇ ਵੱਡਿਆਂ 'ਚ ਵੀ ਨਹੀਂ ਲੋਭ ਆਉਂਦਾ ਕਈ ਵਾਰ, ਧਿਆਨ ਰੱਖਿਓ। ਮੱਖਣ ਸ਼ਾਹ ਲੁਬਾਣੇ ਵਰਗੇ ਦੇਖੋ ਕਿੱਡੇ ਵੱਡੇ ਵੱਡੇ ਵਪਾਰੀ ਨੇ, ਵਪਾਰੀ ਸੀ, ਧਿਆਨ ਰੱਖਿਓ ਨਾ। ਮਨਸੁਖ ਵਰਗੇ ਗੁਰੂ ਨਾਨਕ ਪਾਤਸ਼ਾਹ ਜੀ ਵੇਲੇ ਐ ਪੂਰਾ ਉਹਨਾਂ ਦਾ, ਜੇ ਅੱਜ ਦੇ ਦੇਖੀਏ ਤਾਂ ਅੱਜ ਦੇ ਤਾਂ ਅਰਬਾਂਪਤੀ ਹੋਣਗੇ ਉਹ, ਲੋਭ ਹੀ ਨਹੀਂ ਹੈ ਅੰਦਰ। ਗੱਲ ਇਹ ਨਹੀਂ ਹੈ ਵੀ ਅਮੀਰੀ ਗਰੀਬੀ ਦੀ, ਲੋਭ ਕਿਸੇ ਵੇਲੇ ਵੀ ਕਿਸੇ ਦੇ ਹਲਕਾ ਹੈ, ਹਲਕਾ ਕਿਸੇ ਵੇਲੇ ਵੀ ਉੱਠ ਸਕਦਾ।
ਇੱਕ ਬੰਦਾ ਕਿਸੇ ਨੂੰ ਹਜ਼ਾਰ ਰੁਪਇਆ ਦੇ ਦੇ ਤੇ ਦੋ ਰੁਪਈਏ ਪਿੱਛੇ ਫਿਰ ਲੋਭ ਆ ਜਾਂਦਾ ਕਈ ਵਾਰ, ਹਨਾ। ਇਹ ਇੱਕ ਤਰ੍ਹਾਂ ਬਿਰਤੀ ਹੈ ਭਾਈ। ਸਤਿਗੁਰ ਕਹਿੰਦੇ ਇਹਦੇ ਵਿੱਚ ਫਸ ਗਿਆ ਤੂੰ, ਇਹਦੇ ਫਸਣ ਕਰਕੇ ਜੋ ਕੁਝ ਕਰਨਾ ਸੀ ਨਾ ਤੂੰ ਉਹ ਕੀਤਾ ਨਹੀਂ ਹੈ। ਕਰਨਾ ਹੋ ਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ।
ਫੰਦ।
ਹੁਣ ਜਦੋਂ ਫਿਰ ਇਹੋ ਜਿਹਾ ਬੰਦਾ ਲੋਭੀ ਹੋ ਜਾਵੇ ਤੇ ਫਿਰ ਇਹੋ ਜਿਹੇ ਨਾਲ ਭਾਈ ਮਿੱਤਰਤਾ ਰੱਖਣੀ ਚਾਹੀਦੀ ਹੈ? ਸਤਿਗੁਰੂ ਕਹਿੰਦੇ ਨਹੀਂ, ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਪਾਰ ਵਸਾਏ। ਇਹੋ ਜਿਹੇ ਬੰਦੇ ਦਾ ਵਸਾਹ ਨਹੀਂ ਕਰਨਾ ਚਾਹੀਦਾ। ਇਹ ਜਿਹੇ ਨਾਲ ਮਿੱਤਰਤਾ ਕਾਹਦੀ ਹੈ? ਅੰਤ ਕਾਲ ਤਿੱਥੈ ਧੂਹੈ ਜਿੱਥੈ ਹੱਥ ਨਾ ਪਾਈ। ਅੰਤ ਕਾਲ ਕੀ ਹੁੰਦਾ? ਭਾਵ ਇਹੋ ਜਿਹੇ ਸਮੇਂ ਤੇ ਜਾ ਕੇ ਧੋਖਾ ਦਿੰਦਾ ਜਿੱਥੇ ਕੋਈ ਮਦਦ ਕਰਨ ਵਾਲਾ ਨਹੀਂ ਹੁੰਦਾ। ਮਦਦ ਮੂੰਹ ਕਾਲੇ ਤਿਨ ਲੋਭੀਆਂ ਜਾਸਨ ਜਨਮ ਗਵਾਏ। ਇਹ ਆਪਣਾ ਜਨਮ ਗਵਾ ਕੇ ਜਾਂਦੇ ਐ, ਮਨਮੁਖ ਬਣ ਜਾਂਦੇ ਐ। ਫਿਰ ਧਿਆਨ ਰੱਖੋ, ਮਨਮੁਖ ਦਾ ਤਾਂ ਮੂੰਹ ਕਾਲਾ ਹੀ ਹੁੰਦਾ ਕਿਸੇ ਵੇਲੇ ਵੀ, ਕਿਉਂਕਿ ਲੋਭੀ ਬੰਦੇ ਨੇ ਜਦੋਂ ਲੋਭ ਕਰ ਲਿਆ, ਪਕੜਿਆ ਗਿਆ ਤੇ ਮੂੰਹ ਕਾਲਾ ਹੀ ਹੁੰਦਾ ਨਾ, ਬਦਨਾਮੀ ਹੁੰਦੀ ਹੈ ਲੋਕਾਂ ਦੇ ਵਿੱਚ, ਬਦਨਾਮੀ। ਪਾਤਸ਼ਾਹ ਜੀ ਦਾ ਇੱਕ ਬਚਨ ਆਉਂਦਾ ਨੌਵੀਂ ਪਾਤਸ਼ਾਹ ਜੀ ਦਾ। ਪਾਤਸ਼ਾਹ ਜੀ ਕਹਿੰਦੇ, ਆਪਣੇ ਨੌਵੇਂ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਜਿਹੜੀ ਮੈਂ ਹੁਣ ਆਪਦੀ ਬਿਰਥਾ ਬਿਰਥਾ ਕਹੂੰ ਕੌਣ ਸਿਉ ਮਨ ਕੀ। ਬਿਰਥਾ ਕਹੂੰ, ਬਿਰਥਾ ਭਾਵ ਕੀ ਅੰਦਰ ਮੇਰੇ ਦਰਦ ਹੈ, ਦੁੱਖ ਹੈ, ਹਾਲਤ ਮੇਰੀ ਮਾੜੀ ਹੈ, ਕਿਸ ਨੂੰ ਦੱਸਾਂ? ਬਿਰਥਾ ਕਹੂੰ ਕੌਣ ਸਿਉ ਮਨ ਕੀ, ਲੋਭ ਗਰਸਿਓ ਦਸੂੰ ਦਿਸ ਧਾਵਤ ਆਸਾ ਲਾਗਿਓ ਧਨ ਕੀ। ਕਹਿੰਦੇ ਮੇਰਾ ਮਨ ਲੋਭੀ ਹੋਇਆ ਪਿਆ, ਲੋਭ ਵਿੱਚ ਗਰਸ ਗਿਆ। ਇਹ ਨੌਵੇਂ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਹੈ। ਪਾਤਸ਼ਾਹ ਜੀ ਲੋਭੀ ਨਹੀਂ, ਨਹੀਂ, ਧਿਆਨ ਰੱਖਿਆ ਕਰੋ। ਕਿਤੇ ਕਹਿ ਦਿਓ ਵੀ ਆਪਾਂ ਗੁਰੂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਲੋਭੀ ਸੀ। ਜੇ ਲੋਭੀ ਹੁੰਦੇ ਨਾ, ਧੀਰ ਮੱਲ ਨੇ ਕਿੰਨਾ ਕੁਝ ਲੁੱਟਿਆ ਸੀ ਨਾ, ਆਪਣਾ ਵੀ ਕਹਿੰਦੇ ਚਲੋ ਇਹਨਾਂ ਨੂੰ ਫੜਾ ਦੇ ਮੱਖਣ ਸਾਹਿਬ ਲਵਾਣਾ ਲਵਾਣਾ ਇਹ ਫੜਾ ਦੇ ਇਹਨਾਂ ਨੂੰ ਸਾਰਾ ਕੁਝ ਜਿਹੜਾ ਲੁੱਟ ਕੇ ਲੈ ਗਏ ਸੀ ਨਾ। ਧੀਰ ਮੱਲ ਨੇ ਗੋਲੀ ਚਲਾਈ ਸੀ ਨਾ ਸੀਹੇ ਮਸੰਦ ਰਾਹੀਂ ਗੁਰੂ ਸਾਹਿਬ ਤੇ, ਸਾਰਾ ਕੁਝ ਲੁੱਟ ਕੇ ਲੈ ਗਏ ਸੀਗੇ। ਪਾਤਸ਼ਾਹ ਜੀ ਨੇ ਆਪ ਦਾ ਵੀ ਨਹੀਂ ਰੱਖਿਆ, ਆਪ ਦਾ ਵੀ ਕਹਿੰਦੇ ਕੋਈ ਨਹੀਂ ਦੇ ਦਿਓ ਇਹਨਾਂ ਨੂੰ। ਕਾਹਦਾ ਲੋਭ ਹੈ? ਕੋਈ ਲੋਭ ਨਹੀਂ ਹੈ। ਬਚਪਨ ਦੇ ਵਿੱਚ ਆਪਣੇ ਕੱਪੜੇ ਲਾਹ ਕੇ ਕਿਸੇ ਗਰੀਬ ਬੱਚੇ ਦੇ ਪਾਤੇ ਸੀ। ਇੱਕ ਇਤਿਹਾਸ ਪੜ੍ਹੋ ਗੁਜਨ ਥੋੜ੍ਹਾ ਜਿਹਾ, ਉੱਥੋਂ ਹੀ ਲੋਭ ਤੋਂ ਪਤਾ ਲੱਗ ਜਾਂਦਾ। ਘਰੇ ਮਾਤਾ ਨੇ ਝਟਕਿਆ ਵੀ ਨਵੇਂ ਕੱਪੜੇ ਪਾਏ ਸੀ, ਵਿਆਹ ਜੇ ਜੰਨ ਚੜ੍ਹਨਾ, ਉਹ ਕੱਪੜੇ ਪਤਾ ਨਹੀਂ ਕਿਹਨੂੰ ਦੇ ਆਇਆ ਨਵਾਂ, ਇੰਨੇ ਵਧੀਆ ਕੱਪੜੇ ਸੀਗੇ। ਕੋਈ ਪਿਆਰ ਹੀ ਨਹੀਂ, ਸਨੇਹ ਹੀ ਨਹੀਂ ਹੈ, ਪਿਆਰ ਹੈ ਨਾ, ਲੋਭ ਹੀ ਨਹੀਂ ਹੈ, ਮਾਫ ਕਰਨਾ, ਸਨੇਹ ਨਹੀਂ, ਲੋਭ ਹੀ ਨਹੀਂ ਹੈ। ਕਹਿੰਦੇ ਲੋਭ ਗਰਸਿਓ ਦਸ ਹੂੰ ਦਿਸ ਧਾਵਤ, ਫਿਰ ਦਸੇ ਦਿਸ਼ਾਂ ਵੱਲ ਧੌਂਦਾ, ਫਿਰ ਦੌੜਦਾ ਭਾਵ ਦੌੜਦਾ ਇਹ ਬੰਦਾ ਕਾਹਦੀ ਖਾਤਰ? ਆਸਾ ਲਾਗਿਓ ਧਨ ਕੀ।
ਤ੍ਰਿਸ਼ਨਾ ਦੇ ਵਿੱਚ ਜਲਦਾ। ਹੁਣ ਦੇਖੋ, ਧਨ ਤਾਂ ਇਕੱਠਾ ਕਰਨਾ, ਇੱਕ ਬੰਦਾ ਚਾਰੇ ਪਾਸੇ ਭਾਈ ਧਨ ਇਕੱਠਾ ਕਰਨ ਵਾਸਤੇ, ਮਜ਼ਦੂਰੀ ਕਰਨ ਵਾਸਤੇ ਜਾਂਦਾ, ਇਹ ਬਿਰਤੀ ਨਹੀਂ। ਮੈਂ ਪਹਿਲਾਂ ਦੱਸ ਕੇ ਹਟਿਆ ਵੀ ਇੱਕ ਲਾਲਚ ਬਿਰਤੀ ਹੋਰ ਚੀਜ਼ ਹੈ, ਮਿਹਨਤ ਕਰਨੀ ਲੋਭ ਨਹੀਂ ਹੈ। ਤ੍ਰਿਸ਼ਨਾ ਦੇ ਅਧੀਨ ਲੋੜਾਂ ਪੂਰੀਆਂ ਹੋਈਆਂ ਜਾਂਦੀਆਂ, ਸਭ ਕੁਝ ਹੋਈ ਜਾਂਦਾ, ਫਿਰ ਵੀ ਬਸ ਆਸਾ ਲੱਗ ਗਈ ਧਨ ਕੀ। ਦੁਆਰੈ ਦੁਆਰ ਸੁਆਨ ਜਿਉ ਡੋਲਤ ਨਹੀਂ ਸੁਧ ਰਾਮ ਭਜਨ ਕੀ। ਕਹਿੰਦਾ ਇਹ ਕੁੱਤੇ ਦੀ ਨਿਆਈ ਹੈ। ਕੁੱਤਾ ਕੀ ਹੁੰਦਾ ਹੈ? ਕੁੱਤਾ ਇੱਕ ਵਫਾਦਾਰ ਵੀ ਹੁੰਦਾ, ਇੱਕ ਅਵਾਰਾ ਵੀ ਫਿਰਦਾ ਹੁੰਦਾ। ਫਰਕ ਹੁੰਦਾ, ਕੁੱਤਿਆਂ 'ਚ ਵੀ ਫਰਕ ਹੈ। ਵਫਾਦਾਰ ਆਪਣੇ ਮਾਲਕ ਦਾ ਬਣ ਕੇ ਰਹਿੰਦਾ, ਆਪਣੇ ਮਾਲਕ ਦੀ ਰਾਖੀ ਕਰਦਾ, ਉੱਥੇ ਸਭ ਕੁਝ ਉਸੇ ਦੀ ਦਿੱਤਾ ਖਾਂਦਾ ਤੇ ਹੋਰ ਦਾ ਖਾਂਦਾ ਵੀ ਨਹੀਂ ਉਹ। ਇਹ ਵੀ ਧਿਆਨ ਰੱਖੋ, ਗੁਣ ਦੇਖੋ ਇੱਕ ਵਫਾਦਾਰ ਕੁੱਤੇ ਵਿੱਚ, ਆਪਣੇ ਮਾਲਕ ਦੇ ਦਰਵਾਜ਼ੇ ਤੇ ਹੁੰਦਾ, ਬਗਾਨੇ ਨੂੰ ਭੌਂਕਦਾ, ਜਦੋਂ ਆਉਂਦਾ ਪਤਾ ਵੀ ਕੋਈ ਬਗਾਨਾ ਹੈ ਨਾ, ਉਹਨੂੰ ਕੀ ਪਤਾ ਤੇ ਇੰਨੇ ਪਤਾ ਲੱਗ ਜਾਂਦਾ। ਜਦੋਂ ਕੁਛ ਪਾਉਂਦਾ ਕੋਈ ਨਹੀਂ ਖਾਂਦਾ ਉਹ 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 ਮਾਲਕ ਦਾ ਦਿੱਤਾ ਹੋਈ ਖਾਂਦਾ ਤੇ ਉਹਦੀ ਵਫਾਦਾਰੀ ਕਰਦਾ, ਭਾਵ ਨਿਗਰਾਨੀ ਕਰਦਾ। ਇਹ ਮਾੜਾ ਨਹੀਂ ਕੁੱਤਾ ਹੈ। ਇੱਕ ਅਵਾਰਾ ਕੁੱਤਾ ਹੈ, ਥਾਂ ਥਾਂ ਤੇ ਇੱਥੇ ਮੂੰਹ ਮਾਰ ਲਿਆ, ਫਿਰ ਇੱਥੋਂ ਉਹ ਅੱਗੇ ਵਗ ਗਿਆ, ਫਿਰ ਉਹ ਅਗਲੇ ਨਗਰ ਪਰੇ ਵਗ ਗਿਆ, ਕਿਤੇ ਹੋਰ, ਐਂ ਕਰਦਾ ਕਰਦਾ ਜਿੱਥੋਂ ਕੁਝ ਮਿਲ ਗਿਆ ਲੈ ਲਿਆ, ਜਿੱਥੋਂ ਕੁਝ ਮਿਲ ਗਿਆ ਖਾ ਲਿਆ, ਜਿਹੇ ਜਿਹਾ ਖਾ ਲਿਆ ਮਿਲ ਗਿਆ, ਜਿਹੇ ਜਿਹਾ ਮਿਲ ਗਿਆ ਉਹੀ ਜਿਹਾ ਛਕ ਲਿਆ, ਫਿਰ ਇਹ ਵੀ ਨਹੀਂ ਵੀ ਕੀ ਹੋ ਜਾ ਮਿਲੀ ਜਾਂਦਾ। ਸਤਿਗੁਰ ਕਹਿੰਦੇ ਇਹ ਬੰਦਾ ਦੀ ਅਸਲ ਬਿਰਤੀ ਕੀ ਬਣ ਗਈ? ਦੁਆਰੈ ਦੁਆਰ ਸੁਆਨ ਜਿਉ ਡੋਲ। ਸੁਆਨ ਕਹਿੰਦੇ ਨੇ ਕੁੱਤੇ ਨੂੰ, ਕਹਿੰਦੇ ਕਹਿੰਦੇ ਜਿਵੇਂ ਘਰ ਘਰ ਦਰ ਦਰ ਤੇ ਕੁੱਤਾ ਫਿਰਦਾ ਨਾ, ਉਹ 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 ਫਿਰਦਾ, ਇਹ ਵੀ ਇਹਦੀ ਵੀ ਇਹੀ ਹੈ ਵੀ ਲੋਭ ਦੇ ਵਿੱਚ ਫਸ ਕੇ ਲੋਭ ਦੀ ਖਾਤਰ ਥਾਂ ਥਾਂ ਤੇ ਦਰ ਦਰ ਤੇ ਭਟਕ ਭਟਕਦਾ ਫਿਰਦਾ, ਧੱਕੇ ਖਾਂਦਾ ਫਿਰਦਾ। ਨਹੀਂ ਸੁਧ ਰਾਮ ਭਜਨ ਕੀ। ਇਹਨੂੰ ਰੱਬ ਦੇ ਪਤੇ ਨਹੀਂ ਵੀ ਦੇਣ ਵਾਲਾ ਤਾਂ ਇੱਕੋ ਹੀ ਹੈ। ਥਾਂ ਥਾਂ ਤੇ ਮੱਥੇ ਟੇਕਦਾ ਫਿਰਦਾ, ਥਾਂ ਥਾਂ ਤੇ ਕਿਥੋਂ ਆਹ ਕਰਦਾ ਵੀ ਇੱਥੋਂ ਵੀ ਕੁਝ ਹੋ ਜੇ, ਕਿਤੇ ਜੰਡ ਨੂੰ ਮੱਥਾ ਟੇਕਤਾ, ਕਿਤੇ ਕਿਸੇ ਦੇਵੀ ਦੇਵਤੇ ਨੂੰ ਲਿਆ, ਕਿਤੇ ਕਿਸੇ ਪੀਰ ਨੂੰ ਧਿਆ ਲਿਆ। ਕਾਹਦੇ ਖਾਤਰ? ਲੋਭ ਦੀ ਖਾਤਰ। ਦੋ ਦੋ ਕੰਮ, ਦੋ ਤਰੀਕਿਆਂ ਰਾਹੀਂ ਬੰਦਾ ਹੀ ਰੱਬ ਦਾ ਆ ਸਹਾਰਾ ਛੱਡਦਾ ਨਾ ਦੇਣ ਵਾਲੇ ਦਾ। ਇੱਕ ਤਾਂ ਉਹਦੇ ਅੰਦਰ ਲੋਭ ਹੁੰਦਾ ਵੀ ਕੁਝ ਮਿਲ ਜਾਵੇ, ਹੋ ਸਕਦਾ ਇੱਥੋਂ ਨਹੀਂ ਮਿਲਿਆ ਅੱਗੋਂ ਮਿਲ ਜਾਵੇ, ਅੱਗਿਓਂ ਫਿਰ ਉਹ ਅੱਗੇ ਹੋਰ ਜਾਂਦਾ, ਉੱਥੇ ਨਹੀਂ ਮਿਲਦਾ, ਫਿਰ ਉੱਥੋਂ ਨਹੀਂ ਮਿਲਦਾ ਹੋਰ ਅੱਗੇ ਮਿਲਦਾ, ਉੱਥੋਂ ਮਾੜਾ ਮੋਟਾ ਮਿਲਦਾ। ਬਸ ਇਹ ਕੁੱਤੇ ਦੀ ਨਿਆਈ ਹੋ ਗਈ। ਬਸ ਇਸੇ ਤਰ੍ਹਾਂ ਅਵਾਰਾ ਕੁੱਤਾ ਫਿਰਦਾ ਹੁੰਦਾ। ਤੇ ਜੇ ਵਫਾਦਾਰ ਹੋਵੇ ਇੱਕ ਥਾਂ ਖੜ੍ਹ ਜੇ, ਪਤਾ ਲੱਗ ਜਾ ਵੀ ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਮਨ 'ਚ ਹੀ ਨਹੀਂ ਆਉਂਦਾ ਇਹਦੇ। ਸਤਿਗੁਰ ਕਹਿੰਦੇ ਸੁਖ ਕੈ ਹੇਤ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ। ਸੁੱਖ ਦੀ ਖਾਤਰ ਜਾਂਦਾ ਹੈ ਪਰ ਦੁੱਖ ਮਿਲਦਾ ਪਿਆ, ਕਿਉਂਕਿ ਸੁੱਖ ਤਾਂ ਉੱਥੋਂ ਮਿਲ, ਜਿੱਥੇ ਜਾਂਦਾ ਉੱਥੇ ਸੁੱਖ ਥੋੜਾ ਮਿਲਣੀ ਸੀ। ਇਹਨੂੰ ਗਿਆਨ ਹੀ ਨਹੀਂ ਹੈ, ਲੋਭ ਦੇ ਵਿੱਚ ਹੈ। ਮਾਫ ਕਰਨਾ, ਲੋਭ ਦੇ ਕਰਕੇ ਸੁੱਖ ਕੈ ਹੇਤ, ਸੁੱਖ ਦੀ ਖਾਤਰ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ, ਜਨੇ ਖਣੇ ਦੀ ਸੇਵਾ ਕਰਦਾ ਫਿਰਦਾ, ਜਨੇ ਖਣੇ ਨੂੰ ਪੂਜਦਾ ਫਿਰਦਾ। ਕਿੱਡੇ ਵਚਨ ਨੇ, ਕਿਹਦੇ? ਨੌਵੇਂ ਪਾਤਸ਼ਾਹ ਜੀ ਦੇ ਨੇ, ਜਿਨ੍ਹਾਂ ਦੇ ਆਪਾਂ ਪੜ੍ਹਦੇ ਹਾਂ। ਇਹੀ ਹੈ।
ਬਾਂਦਰ ਹੈ ਨਾ ਜਿਹੜਾ ਬਾਂਦਰ, ਇੱਕ ਸੋਲਿਆਂ ਦੀ ਮੁੱਠੀ ਦੀ ਖਾਤਰ, ਲੋਭ ਦੀ ਖਾਤਰ, ਸੋਲਿਆਂ ਦੀ ਮੁੱਠੀ ਲੋਭ ਬਣ ਗਈ ਉਹਦੇ ਵਾਸਤੇ, ਬਸ ਪਕੜਿਆ ਗਿਆ, ਸਾਰੀ ਉਮਰ ਕਲੰਦਰ ਦੇ ਵੱਸ ਪੈ ਜਾਂਦਾ ਹੈ, ਫਿਰ ਨੱਚਦਾ ਫਿਰਦਾ ਹੈ, ਉੱਥੇ ਨੱਚ ਲਿਆ, ਉੱਥੇ ਉਹਦਾ ਬਾਂਦਰ ਕਹਿ ਲਓ, ਬਾਂਦਰੀ ਕਹਿ ਲਓ, ਕੋਈ ਕਹਿ ਲਓ, ਹੈ ਨਾ, ਉਹਨੂੰ ਕੀ ਆ ਖੇਡਾਂ ਪਾ ਕੇ ਨਚਾ ਕੇ ਕੀ ਆਪਦਾ ਤੋਰੀ ਫੁਰਕਾ ਚਲਾਉਂਦਾ ਹੈ, ਉਹ ਕਲੰਦਰ ਦੇ ਵੱਸ ਪੈ ਜਾਂਦਾ ਹੈ। ਭਾਵ ਕੀ ਹੈ, ਆਜ਼ਾਦ ਨਹੀਂ ਹੈ ਹੁਣ, ਉਹ ਗੁਲਾਮ ਬਣ ਕੇ ਰਹਿ ਜਾਂਦਾ ਇੱਕ ਸੋਲਿਆਂ ਦੀ ਮੁੱਠੀ ਖਾਤਰ। ਬੰਦੇ ਲਿਆਉਣੀ ਤਾਂ ਇਹ ਗੱਲ ਬੰਦੇ ਦੀ ਹੈ। ਸਤਿਗੁਰ ਭਗਤ ਕਬੀਰ ਜੀ ਕਹਿੰਦੇ, ਮਰਕਟ ਮੁਸ਼ਟੀ ਅਨਾਜ ਕੀ ਮਨ ਮੌਰਾ ਅਰੇ। ਮਸਟਕ, ਮਸਕਟ ਕਿਹਨੂੰ ਕਹਿੰਦੇ ਨੇ? ਬਾਂਦਰ ਨੂੰ। ਮੁਸ਼ਟੀ ਨਾਦ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ, ਛੂਟਨ ਕੋ ਸਹਿਸਾ ਪਰਿਓ ਮਨ ਬੌਰਾ ਰੇ, ਨਾਚਿਓ ਘਰ ਘਰ ਬਾਹਰ। ਕਹਿੰਦੇ ਇਹ ਬਾਂਦਰ ਦੀ ਹਾਲਤ ਪਤਾ ਕੀ ਹੈ, ਜਦੋਂ ਕਲੰਦਰ ਇਹਨੂੰ ਫੜਨਾ ਹੁੰਦਾ ਜਾਂਦਾ ਨਾ, ਉਹ ਉਹ ਕੀ ਕਹਿੰਦਾ, ਧਰਤੀ ਦੇ ਵਿੱਚ ਇੱਕ ਭੀੜੇ ਮੂੰਹ ਵਾਲੀ ਕੁੱਜੀ ਦੱਬ ਦਿੰਦਾ ਪਹਿਲਾਂ, ਉਹਦੇ ਵਿੱਚ ਸੋਲਿਆਂ ਦੀ ਮੁੱਠੀ ਪਾ ਦਿੰਦਾ, ਸੋਲੇ ਪਾ ਤੇ ਦੋ ਕੁਝ ਖਿੱਲਾਂ ਪਾ ਦੋ, ਕੋਈ ਕੁਝ ਕਹਿੰਦਾ। ਪਰ ਲਾਲਚ ਤਾਂ ਕਿਸੇ ਵੀ ਚੀਜ਼ ਦਾ ਹੋ ਜਾਂਦਾ ਨਾ, ਲੋਭੀ ਬੰਦਾ ਕੁਛ ਨਹੀਂ ਛੱਡਦਾ, ਫਿਰ ਭੱਖ ਭੱਖ ਸਭ ਖਾਏ। ਉਹ ਫਿਰ ਇਹ ਨਹੀਂ ਦੇਖਦਾ ਚੰਗਾ ਜਾਂ ਮੰਦਾ, ਆ ਖਾਣ ਯੋਗ ਹੈ ਨਹੀਂ ਯੋਗ, ਆ ਛੱਡਣਾ ਜਾਂ ਆ ਨਹੀਂ ਛੱਡਣਾ, ਭਾਵ ਉਹ ਬਿਰਤੀ ਖਤਮ ਹੋ ਜਾਂਦੀ ਹੈ ਉਹਦੇ ਲੋਭੀ ਬੰਦੇ ਅੰਦਰੋਂ। ਇਹ ਮੇਰਾ ਹੈ ਜਾਂ ਬੇਗਾਨਾ ਹੈ, ਇਹ ਵੀ ਬਿਰਤੀ ਖਤਮ ਹੋ ਗਈ, ਉਹਦੇ ਲੋਭੀ ਬਣ ਗਿਆ ਨਾ। ਹੁਣ ਉਹ ਇੰਨਾ ਲੋਭ ਵਿੱਚ ਆ ਜਾਂਦਾ ਬਾਂਦਰ, ਫਿਰ ਉਹ ਭਾਈ ਪਰੇ ਹੋ ਜਾਂਦਾ, ਕਲੰਦਰ ਦੱਬ ਕੇ ਕੁੱਜੀ, ਹੈ ਨਾ, ਕੁੱਜੀ ਕਹਿ ਲਓ ਭਾਵ ਕੋਈ ਬਰਤਨ ਕਹਿ ਲਓ, ਭੀੜੇ ਮੂੰਹ ਵਾਲਾ, ਉਹਦੇ ਵਿੱਚ ਸੋਲੇ ਪਾ ਕੇ ਜਾਂ ਕੋਈ ਖਿੱਲਾਂ ਪਾ ਕੇ ਪਰੇ ਹੋ ਜਾਂਦਾ ਹੈ। ਇੰਨੇ ਬਾਂਦਰ ਆਉਂਦਾ ਹੈ, ਮੁੱਠੀ ਵਿੱਚ ਪਾਉਂਦਾ ਹੈ, ਮੁੱਠੀ ਜਾਂਦੀ ਤਾਂ ਭਾਈ ਭੀੜੀ ਹੁੰਦੀ ਹੈ ਨਾ, ਨਿਕਲ ਜਾਂਦੀ ਹੈ ਮੁੱਠੀ ਅੰਦਰ। ਜਦੋਂ ਅੰਦਰ ਮੁੱਠੀ ਭਰ ਲੈਂਦਾ ਫਿਰ ਕੀ ਹੋ ਜਾਂਦਾ, ਭਾਰੀ ਹੋ ਜਾਂਦੀ ਹੈ। ਉਹ ਭੀੜਾ ਮੂੰਹ ਹੋਣ ਕਰਕੇ ਬਾਹਰ ਨਹੀਂ ਨਿਕਲਦੀ। ਹੁਣ ਜੇ ਤਾਂ ਬਾਂਦਰ ਸੋਲੇ ਛੱਡਦੇ ਹਨ, ਉਹ ਮੁੱਠੀ ਅਨਾਜ ਛੱਡਦੇ ਤਾਂ ਤਾਂ ਨਿਕਲ ਜਾਵੇ। ਉਹ ਕੀ ਹੈ, ਅੰਦਰੋਂ ਮੁੱਠੀ ਸੋਲੇ ਛੱਡਦਾ ਨਹੀਂ ਤੇ ਉਹਦਾ ਹੱਥ ਨਿਕਲਦਾ ਨਹੀਂ, ਤੇ ਉੱਤੋਂ ਆ ਕੇ ਕਲੰਦਰ ਫੜ ਲੈਂਦਾ। ਜੇ ਲਾਲਚੀ ਨਾ ਹੁੰਦਾ ਛੱਡ ਕੇ ਭੱਜ ਜਾਂਦਾ ਵੀ ਭਾਵੇਂ ਦਾ ਫਸ ਗਿਆ, ਪਤਾ ਨਾ ਜੀ, ਮਾਫ ਕਰਨਾ, ਛੱਡ ਕੇ ਭੱਜਿਆ ਨਹੀਂ ਹੈ, ਉਹ ਲਾਲਚ ਦੀ ਖਾਤਰ ਉੱਥੇ ਹੀ ਖੁੱਝੀ ਜਾਂਦਾ ਵੀ ਨਿਕਲੇ ਨਿਕਲੇ, ਸੋਲੇ ਛੱਡਦਾ ਨਹੀਂ ਤੇ ਇੰਨੇ ਕਲੰਦਰ ਫੜ ਲੈਂਦਾ, ਫਿਰ ਫਿਰ ਘਰ ਘਰ ਨੱਚ ਉਦੋਂ ਫਿਰ ਨਚਾਉਂਦਾ। ਫਿਰ ਭਾਈ ਹਾਲਤ ਆ ਵੀ ਹੁੰਦੀ ਹੈ ਫਿਰ ਲੋਭੀ ਬੰਦੇ ਦੀ, ਆਹ ਹਾਲਤ ਹੈ, ਬਾਂਦਰ ਵਰਗੀ ਹਾਲਤ ਹੋ ਜਾਂਦੀ ਹੈ। ਇਸ ਕਰਕੇ ਸਤਿਗੁਰ ਕਹਿੰਦੇ ਭਾਈ ਤੇ ਬੇਨਤੀ ਕਰੀਏ ਕਰੀਏ ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ।
ਬੀਠਲਾ।
ਅਸੀਂ ਬੇਨਤੀ ਕਰਨੀ ਹੈ, ਇਹ ਬਾਪੂ ਬੀਠਲਾ, ਬੀਠਲ ਕਹਿੰਦੇ ਨੇ ਪਰਮਾਤਮਾ ਨੂੰ। ਇਹ ਭਗਤ ਨਾਮਦੇਵ ਜੀ ਨੇ ਨਾਮ ਰੱਖਿਆ ਪਰਮਾਤਮਾ ਦਾ, ਜਿਹਨੂੰ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਈਬੈ ਬੀਠਲ ਊਬੈ ਬੀਠਲ ਬੀਠਲ ਵਿਨ ਸੰਸਾਰ ਨਹੀਂ। ਸਮਝ ਗਏ ਨਾ? ਜਾਂ ਆਪਾਂ ਐਂ ਕਰ ਲਈਏ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਅੱਡੋ ਅੱਡ ਆਪਣੀ ਭਾਸ਼ਾ ਵਿੱਚ ਹੈ। ਉੱਥੇ ਕਹਤਾ ਈਬੈ ਬੀਠਲ, ਇੱਥੇ ਵੀ ਬੀਠਲ ਰੱਬ, ਉੱਥੇ ਵੀ ਰੱਬ। ਈਬੈ ਬੀਠਲ ਊਬੈ ਬੀਠਲ ਬੀਠਲ ਬਿਨ ਸੰਸਾਰ ਨਹੀਂ। ਕਹਿੰਦੇ ਆ ਸੰਸਾਰ ਰੱਬ ਤੋਂ ਬਿਨਾਂ ਤਾਂ ਬਣ ਹੀ ਨਹੀਂ ਸਕਦਾ। ਉਸ ਬੀਠਲ ਦੀ ਬੀਠਲ ਨੂੰ ਕਿਹਾ ਹੈ, ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ। ਬਾਪ ਕਿਹਾ, ਧਿਆਨ ਰੱਖੋ, ਬਾਪੂ ਮੈਨੂੰ ਤਾਰ ਲੈ। ਕੀ ਹੋ ਗਿਆ ਤੈਨੂੰ? ਲੋਭ ਲਹਿਰ ਅਤ ਨਿਜਰ ਵਾਜੈ ਕਾਇਆ ਡੂਬੈ ਕੇਸਵਾ। ਹੇ ਪਰਮਾਤਮਾ, ਇਹ ਲੰਮੇ ਕੇਸਾਂ ਵਾਲਿਆ ਆ, ਮੇਰੀ ਕਾਇਆ, ਮੇਰਾ ਸਰੀਰ ਇਹ ਲੋਭ ਦੀਆਂ ਲਹਿਰਾਂ ਵਿੱਚ ਫਸ ਗਿਆ। ਹੁਣ ਮੇ- ਮੇਰੇ ਤਾਂ ਹੱਥ ਖੜੇ ਨੇ, ਮੈਥੋਂ ਤਾਂ ਨਹੀਂ ਨਿਕਲਿਆ ਜਾਣਾ। ਲੋਭ ਲਹਿਰ ਅਤ ਨਿਜਰ ਵਾਜੈ ਕਾਇਆ ਡੂਬੈ ਕੇਸਵਾ ਤਾਰ ਗੋਬਿੰਦੇ ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ। ਪਾਤਸ਼ਾਹ ਜੀ ਉਹ ਕੀ ਕਹਿੰਦਾ? ਕਹਿੰਦਾ ਭਗਤ ਨਾਮਦੇਵ ਜੀ ਕਹਿੰਦੇ ਹਉ ਤਰ ਬਿਨਾ ਜਾਣੂ, ਮੈਂ ਤਰ ਨਹੀਂ ਸਕਦਾ, ਤੇ ਇਸ ਕਰਕੇ ਮੋਕੋ ਬਾਂਹ ਦੇ, ਬਾਂਹ ਦੇ ਬਾਪ ਬੀਠਲਾ, ਮੈਨੂੰ ਆਪਣਾ ਸਹਾਰਾ ਦੇ। ਬਾਂਹ ਫੜਨੀ ਹੈ ਨਾ, ਸਹਾਰਾ ਹੀ ਹੁੰਦਾ ਨਾ। ਹੁਣ ਬਾਂਹ, ਹੁਣ ਪਰਮਾਤਮਾ ਤਾਂ ਹੈ ਨਹੀਂ ਵੀ ਉਹ ਆਕਾਰ ਵਿੱਚ ਸਾਹਮਣੇ ਖੜਾ ਹੈ ਵੀ ਬਾਂਹ ਫੜ ਲਈਏ। ਆਸਰਾ ਦੇ, ਮੇਰੇ ਤੇ ਕਿਰਪਾ ਕਰ, ਮੇਰੇ ਤੇ ਰਹਿਮਤ ਕਰ, ਮੈਨੂੰ ਸਹਾਰਾ ਦੇ, ਮੈਨੂੰ ਆਪਣਾ ਪੱਲਾ ਫੜਾ, ਮੈਂ ਤੇਰੀ ਬਾਂਹ ਫੜ ਕੇ ਬਾਹਰ ਨਿਕਲ ਜਾ, ਭਾਵ ਸਹਾਰਾ ਦੇ। ਅਸੀਂ ਬੇਨਤੀ ਕਰਨੀ ਹੈ ਵੀ ਕਿਤੇ ਇਹਦੇ ਵਿੱਚ ਫਸ ਨਾ ਜਾਈਏ, ਜਿਸ ਕਰਕੇ ਇਹ ਬੰਦਾ ਜਿਹੜਾ ਜੋ ਕੁਝ ਕਰਨ ਆਇਆ ਸੀ ਉਹ ਭੁੱਲ ਜਾਂਦਾ ਹੈ, ਉਹ ਸਮਾਂ ਵੀ ਲੰਘ ਜਾਂਦਾ ਹੈ। ਫਿਰ ਸਤਿਗੁਰ ਕਹਿੰਦੇ ਨਾਨਕ ਸਮਿਓ ਰਮ ਗਇਓ, ਕਹਿੰਦੇ ਉਹ ਸਮਾਂ ਰਮ ਗਿਆ ਹੋਣਾ, ਲੰਘ ਗਿਆ। ਤੇ ਬੰਦਾ ਫਿਰ ਕੀ ਹੈ, ਜਦੋਂ ਸਮਾਂ ਲੰਘ ਜਾਂਦਾ, ਜਦੋਂ ਹੱਥ ਚੋਂ ਹਨਾ ਲੰਘ ਗਿਆ, ਸਮਾਂ ਲੰਘ ਗਿਆ, ਮੰਨ ਲਓ ਕਿਸੇ ਨੂੰ ਨੌਕਰੀ ਮਿਲਣੀ ਸੀ ਜਾਂ ਕਿਸੇ ਨੂੰ ਕੁਝ ਪ੍ਰਾਪਤੀ ਹੋਣੀ ਸੀ, ਉਹ ਲੰਘ ਜਾਵੇ, ਫਿਰ ਕਿੰਨਾ ਪਛਤਾਉਂਦਾ ਵੀ ਪਤਾ ਨਹੀਂ ਹੁਣ ਕਦੋਂ ਮਿਲੂਗਾ ਕੁਝ, ਪਤਾ ਨਹੀਂ ਕਦੋਂ ਕੁਝ ਹੋਊਗਾ। ਹੁਣ ਕੋਈ ਵੀ ਚੀਜ਼ ਹੈ, ਜਦੋਂ ਹੱਥ ਲੰਘ ਗਿਆ ਹੱਥ ਚੋਂ, ਤੇ ਸਤਿਗੁਰ ਕਹਿੰਦੇ ਫਿਰ ਫਿਰ ਬੰਦਾ ਰੋਂਦਾ ਹੈ, ਫਿਰ ਰੋਣ ਦਾ ਕੋਈ ਫਾਇਦਾ ਨਹੀਂ ਹੈ। ਸਤਿਗੁਰ ਕਹਿੰਦੇ ਅਬ ਕਿਉਂ ਰੋਵਤ ਅੰਧ, ਬੰਦਿਆ ਹੁਣ ਕਿਉਂ ਰੋਣਾ ਹੈ?
ਅੰਧ।
ਇਸ ਕਰਕੇ ਇਸ ਸਤਿਗੁਰਾਂ ਦੇ ਇਹੀ ਵਿਚਾਰ ਆਪਾਂ ਕੁਝ ਕੁ ਅਗਲੇ ਸ਼ਲੋਕ ਨਾਲ ਵੀ ਇਹ ਸੰਬੰਧਿਤ ਹੈ। ਮਾਇਆ ਮਨ ਮਾਇਆ ਮੈਂ ਰਮ ਰਹਿਓ ਨਿਕਸਤ ਨਾਹਿ ਨਾ, ਨਿਕਸਤ ਦਾ ਭਾਵ ਨਿਕਲਿਆ ਨਹੀਂ ਜਾਂਦਾ, ਮਾਇਆ ਦੇ ਵਿੱਚ ਰਮ ਗਿਆ ਮਨ।
ਮੀਤ।
ਤੇ ਫਿਰ ਅੱਗੇ ਨਾਨਕ ਮੂਰਤ ਚਿੱਤਰ ਜਿਉ ਛਾੜਤ ਨਾਹਿ ਨਾ ਭੀਤ, ਇਹਦੀ ਵਿਚਾਰ ਜੋ ਇਹਦੇ ਨਾਲ ਹੀ ਆਪਣਾ ਹੀ ਸੰਬੰਧਿਤ ਹੈ, ਕੱਲ੍ਹ ਦੇ ਸਮੇਂ ਵਿੱਚ ਕਰਾਂਗੇ, ਸਮਾਂ ਹੋ ਚੁੱਕਾ ਹੈ। ਆਓ ਇੱਥੇ ਹੀ ਸਤਿਗੁਰਾਂ ਨੇ ਇਹ ਜੋ ਸਾਨੂੰ ਗਿਆਨ ਦਿੱਤਾ ਭਾਈ ਹੁਣ ਸਮਾਂ ਹੈ, ਇਹ ਨਾ ਕਿਹਾ ਕਰੋ ਵੀ ਸੱਠ ਸਾਲ ਦੇ ਹੋ ਗਏ, ਅੱਸੀ ਸਾਲ ਦੇ ਹੋ ਗਏ, ਨਹੀਂ ਨਹੀਂ, ਸਵਾਸ ਤਾਂ ਚੱਲਦੇ ਆ ਨਾ, ਸਵਾਸ ਚੱਲਦੇ ਆ। ਜੀਵਨ ਨੇ ਤਾਂ ਇੱਕ ਸਵਾਸ ਨਹੀਂ ਬਦਲ ਦੇਣਾ, ਜੇ ਕਿਤੇ ਉਹਦੀ ਬਸ ਕਿਰਪਾ ਦੀ ਕਿਰਪਾ ਦੇ ਪਾਤਰ ਬਣੀਏ। ਸਤਿਗੁਰੂ ਅੱਗੇ ਅਰਦਾਸ ਬੇਨਤੀ ਜ਼ਰੂਰ ਕਰੀਏ, ਅਰਦਾਸ ਦੇ ਵਿੱਚ ਤਾਕਤ ਬਹੁਤ ਹੈ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਅਰਦਾਸ ਬੇਨਤੀ ਕਰੇ ਸਤਿਗੁਰੂ ਜੀ, ਇਹਨਾਂ ਜਿਹੜੇ ਇਹ ਬਿਰਥੀਆਂ ਨੇ ਇਹਨਾਂ ਤੋਂ ਬਚਾ ਕੇ ਰੱਖੀ, ਸਬਰ ਸੰਤੋਖ ਦੀ ਦਾਤ ਬਖਸ਼ਿਸ਼ ਕਰੀ। ਸੋ ਆਓ ਬਾਕੀ ਵਿਚਾਰ ਕੱਲ੍ਹ ਦੇ ਸਮੇਂ ਵਿੱਚ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਅਸੀਂ ਬਾਣੀ ਬਾਣੇ ਦੇ ਧਾਰਨੀ ਬਣੇ ਰਹੀਏ। ਭੁੱਲਾਂ ਚੁੱਕਾਂ ਦੀ ਮਾਫੀ ਆਪ ਸਾਰੀਆਂ ਸੰਗਤਾਂ ਸਮੇਂ ਸਿਰ ਪਹੁੰਚ ਕੇ ਲਾਹਾ ਲਿਆ ਕਰੋ, ਕਿਉਂਕਿ ਆਪਣੇ ਕੋਲੇ ਇਹ ਤਕਰੀਬਨ ਸੱਤੀਵਾਂ ਸ਼ਲੋਕ ਹੈ ਜਿਹੜਾ, ਇਹ ਸਤਵੰਜਾ ਸ਼ਲੋਕ ਨੇ, ਉੱਥੋਂ ਤੱਕ ਆਪਾਂ ਵਿਚਾਰ ਹੈ। ਜਿੰਨੀ ਕੁ ਸਤਿਗੁਰਾਂ ਨੇ ਮੱਤ ਬੁੱਧੀ ਬਖਸ਼ ਕੀਤੀ ਹੈ, ਆਪਾਂ ਕੋਈ ਬਹੁਤੇ ਵੱਡੀ ਕਥਾਕਾਰ ਨਹੀਂ ਹੈ ਵੀ ਬਹੁਤੀ ਵਿਚਾਰ ਨਹੀਂ, ਨਹੀਂ ਜਿੰਨੀ ਕੁ ਬਸ ਬਸ ਸਤਿਗੁਰਾਂ ਨਾਲ ਪਿਆਰ ਤੇ ਆਪਾਂ ਸਾਰੇ ਰਲ ਕੇ ਕਰੀਏ ਤਾਂ ਕਿ ਤੁਹਾਨੂੰ ਵੀ ਪਤਾ ਲੱਗ ਜਾਵੇ ਤੇ ਆਪਾਂ ਫਿਰ ਇਸ ਚੰਗੇ ਰਾਹ ਪੈ ਜਾਈਏ, ਗੁਰੂ ਵਾਲੇ ਬਣ ਜਾਈਏ, ਤਾਂ ਫਿਰ ਅਸੀਂ ਲੋਕ ਸੁਖੀ ਪੱਲੇ ਲਈ ਆਓ ਨਾ।